ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜੋ ਵੀਡੀਓ ਹੈ ਜੀ, ਇਸ ਤਰ੍ਹਾਂ ਕੱਟ ਵਰਕ, ਚਿਕਨ ਵਰਕ ਹੋਇਆ ਹੋਇਆਗਾ ਪਹੁੰਚਿਆਂ ਦੇ ਉੱਪਰ। ਇਹਦੀ ਕਟਾਈ ਤੁਹਾਨੂੰ ਮੈਂ ਦੱਸਣ ਲੱਗੀ ਹਾਂ, ਸਲਵਾਰ ਦੀ ਬਾਟਮ ਦੀ ਕਟਾਈ ਤੁਹਾਨੂੰ ਦੱਸਣ ਲੱਗੀ ਹਾਂ ਕਿਸ ਤਰ੍ਹਾਂ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹਦੀ ਕਟਾਈ ਜਿਹੜੀ ਤੁਸੀਂ ਕਰਨੀ ਆ, ਆਹ ਜਿਹੜੀ ਕੱਟ ਆ, ਵਰਕ ਬਣਿਆ ਹੋਇਆ, ਵਰਕ ਦੇ ਨਾਲ ਵਰਕ ਮਿਲਾ ਲੈਣਾ ਤੇ ਇਹਦੀ ਪਹੁੰਚਾਂ ਦੀ ਲੈਂਥ ਆ ਜਿਹੜੀ 33 ਇੰਚ ਉਤਾਰਨੀ ਹੈ ਜੀ। 36 ਇੰਚ ਇਹਨਾਂ ਦੇ ਸਲਵਾਰ ਭੈਣ ਦੇ ਤਿਆਰ ਆ। 33 ਇੰਚ ਪਹੁੰਚੇ ਦੀ ਲੈਂਥ, 3 ਇੰਚ ਬੈਲਟ ਤਿਆਰ ਰਹਿੰਦਾ ਹੁੰਦਾ। ਮੈਂ 3 ਜਾਂ 4 ਇੰਚ ਬੈਲਟ ਤਿਆਰ ਰੱਖਦੀ ਹੁੰਦੀ ਆ। 33 ਤਾਂ ਉਤਾਰਾਂਗੇ ਕਿਉਂਕਿ 1 ਇੰਚ ਦੀ ਉੱਪਰ ਪਹੁੰਚਿਆਂ ਦੇ ਕਟਾਈ ਪਊਗੀ। ਠੀਕ ਹੈ ਜੀ, ਇਸ ਤਰ੍ਹਾਂ ਇਹਨੂੰ ਮੈਚ ਕਰ ਲੈਣਾ। ਮੈਚ ਕਰਕੇ ਕੱਟ ਨਾਲ ਕੱਟ ਮੈਚ ਕਰਦੇ ਹੋਏ ਇਸ ਤਰ੍ਹਾਂ ਜੀ, ਇਸ ਤਰ੍ਹਾਂ ਰੱਖਿਓ। ਠੀਕ ਹੈ, ਇਸ ਤਰ੍ਹਾਂ ਮੈਚਿੰਗ ਕਰਦੇ ਹੋਇਆਂ ਇਸ ਤਰ੍ਹਾਂ। ਠੀਕ ਹੈ, ਦੇਖ ਲੈਣਾ ਦੋਨੇ ਪਾਸੇ ਮੈਚਿੰਗ ਧਿਆਨ ਨਾਲ ਕਰ ਲਿਓ, ਕੱਪੜਾ ਇੱਧਰ ਉੱਧਰ ਨਾ ਹੋਵੇ। ਧਿਆਨ ਦੇ ਨਾਲ ਮੈਚ ਕਰਕੇ ਇਸ ਤਰ੍ਹਾਂ ਕੱਪੜਾ ਵਿਛਾ ਲਿਓ ਚੰਗੀ ਤਰ੍ਹਾਂ, ਬਲ ਵਗੈਰਾ ਕੱਢ ਲਿਓ। ਠੀਕ ਹੈ ਜੀ, ਬਲ ਵਗੈਰਾ ਕੱਢ ਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਵਿਛਾ ਲੈਣਾ, ਕਿਤੋਂ ਵੀ ਕੋਈ ਬਲ ਜਾਂ ਝੋਲ ਵਗੈਰਾ ਨਾ ਹੋਵੇ ਤਾਂ ਵਧੀਆ ਸੂਟ ਬਣ ਕੇ ਆਪਣਾ ਰੈਡੀ ਹੋ ਜਾਵੇ, ਹੈ ਨਾ। ਇਸ ਤਰ੍ਹਾਂ ਕੱਢ ਲਿਓ। ਜੇ ਕੋਈ ਕੱਪੜੇ ਦੇ ਵਿੱਚ ਕਾਣ ਆ, ਉਹ ਵੀਰੇ ਪਹਿਲਾਂ ਛਾਂਟੀ ਕਰ ਲਿਆ ਕਰੋ। ਠੀਕ ਹੈ ਜੀ, ਕਾਣ ਬਾਅਦ ਦੇ ਵਿੱਚ ਨਹੀਂ ਲੋਟ ਆਉਂਦੀ, ਪਹਿਲਾਂ ਉਹਦੀ ਛਾਂਟੀ ਕਰ ਲਿਆ ਕਰੋ। ਠੀਕ ਹੈ ਜੀ, ਇਸ ਤਰ੍ਹਾਂ ਵਿਛਾ ਲਿਆ। ਹੁਣ ਆਪਾਂ ਇਹਦੀ 33 ਇੰਚ ਕੇਰਾਂ ਆਪਾਂ ਲੈਂਥ ਉਤਾਰਦੇ ਹਾਂ। ਠੀਕ ਹੈ ਜੀ, ਲੈਂਥ ਕਿਸ ਤਰ੍ਹਾਂ ਉਤਾਰਦੇ ਹਾਂ ਦੇਖੋ ਜੀ, ਇਸ ਤਰ੍ਹਾਂ ਲੈਂਥ ਉਤਾਰ ਲਿਓ ਤੁਸੀਂ। ਆ ਲਓ ਜੀ, ਇਸ ਤਰ੍ਹਾਂ ਬਲ ਵਗੈਰਾ ਕੱਢ ਲਿਓ ਔਰ ਲੈਂਥ ਉਤਾਰ ਦਿਓ। ਠੀਕ ਹੈ ਜੀ, ਇਸ ਤਰ੍ਹਾਂ। ਹੁਣ ਮੈਂ ਕੱਟ ਫੇਰ ਚੈੱਕ ਕਰ ਰਹੀ ਹਾਂ। ਦੋਨਾਂ ਪਹੁੰਚਿਆਂ ਦੇ ਜਿਹੜੇ ਕੱਟ ਆ ਇੱਕੋ ਜਿਹੇ ਹੋਣੇ ਚਾਹੀਦੇ ਆ। ਇੱਥੋਂ ਜਿਹੜਾ ਕੋਈ ਘਾਟ ਵਾਧ ਆ ਉਹ ਕਟਾਈ ਕਰਕੇ ਸੈੱਟ ਕਰ ਦਿਓ। ਇਹ ਥੋੜ੍ਹਾ ਜਿਹਾ ਕੱਪੜਾ ਕਾਣ ਦੇ ਵਿੱਚ ਆ, ਮੈਂ ਸਾਰਾ ਇੱਥੋਂ ਨਾ ਜਿੰਨਾ ਕੁ ਵਾਧ ਘਾਟ ਆ ਉਹ ਜੇ ਆਪਾਂ ਪਹੁੰਚੇ ਘੱਟ ਚੌੜਾਈ ਦੇ ਵਿੱਚ ਬਣਾ ਲਵਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਕਰ ਲਿਓ, ਕੱਢ ਦਿਓ ਉਹਨੂੰ, ਕੱਢਣਾ ਹੀ ਠੀਕ ਰਹੂਗਾ। ਇਸ ਤਰ੍ਹਾਂ ਕੱਢ ਦਿਓ। ਠੀਕ ਹੈ ਜੀ, ਇਹ ਮੈਂ ਕੱਢ ਦਿੱਤਾ। ਹੁਣ ਆਪਾਂ 33 ਇੰਚ ਵੀਰੇ ਪਹੁੰਚਾ ਉਤਾਰਨਾ, 37 ਇੰਚ ਮੈਂ ਵਾਰ-ਵਾਰ ਰਿਪੀਟ ਕਰ ਰਹੀ ਹਾਂ। ਸਲਵਾਰ ਹੈ ਇਹਨਾਂ ਦੀ 33 ਇੰਚ, ਇਸ ਤਰ੍ਹਾਂ ਉਤਾਰ ਲਿਓ ਜੀ। ਆ ਲਓ ਜੀ, ਇਸ ਤਰ੍ਹਾਂ, ਇਸ ਤਰ੍ਹਾਂ। ਠੀਕ ਹੈ ਜੀ, 33 ਇੰਚ ਉਤਾਰ ਲਿਆ। 33 ਇੰਚ ਉਤਾਰਨ ਤੋਂ ਬਾਅਦ ਇਸ ਤਰ੍ਹਾਂ ਜੀ, ਇਹ ਸੂਟ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਆ, ਪਹੁੰਚਿਆਂ ਦੇ ਵਰਕ ਵਾਲੇ ਔਰ ਚਿਕਨ ਵਰਕ ਵਾਲੇ। ਠੀਕ ਹੈ ਜੀ, ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਹੋਣ ਤੋਂ ਬਾਅਦ ਵੀਰੇ ਹੁਣ ਤੁਸੀਂ 12 ਇੰਚ ਪਹੁੰਚਾ ਉਤਾਰਨਾ। ਦੇਖੋ 12 ਇੰਚ ਕਿਸ ਤਰ੍ਹਾਂ ਆਉਂਦਾ। ਜਿਹੜੀ ਆਪਣੀ ਆ ਕਢਾਈ ਆ, ਕਢਾਈ ਤੋਂ ਐਕਸਟਰਾ 3-3 ਇੰਚ ਲੈ ਲਿਓ ਇਸ ਤਰ੍ਹਾਂ।
ਠੀਕ ਹੈ ਜੀ, ਪਹਿਲਾਂ ਇੱਕ ਪਾਸੇ ਦੀ ਆਪਾਂ ਮਾਰਕਿੰਗ ਕਰ ਲੈਂਦੇ ਆ ਇਸ ਦੇ ਹਿਸਾਬ ਦੇ ਨਾਲ 3-3 ਇੰਚ ਦੀ। ਆਹ ਨਾਪ ਲਿਓ, ਇਸ ਤੋਂ ਬਾਅਦ ਨਾ ਉੱਪਰ ਜਾ ਕੇ ਕਢਾਈ ਨਾਪਣੀ ਔਖੀ ਹੋਊ, ਆਹ ਕੱਪੜਾ ਨਾਪ ਲਿਓ। ਇਹ 2.5 ਇੰਚ ਆ, ਠੀਕ ਹੈ ਜੀ। 2.5-2.5 ਇੰਚ ਦੀ ਜਿਹੜੇ ਪਾਸੇ ਬੰਦ ਆ ਉਧਰਲੇ ਪਾਸੇ ਮਾਰਕਿੰਗ ਵੀਰੇ ਇਸ ਤਰ੍ਹਾਂ ਕਰ ਦੇਣੀ ਹੈ ਤੁਸੀਂ। ਆ ਲਓ ਜੀ, 2.5, 2.5 ਔਰ 2.5, ਠੀਕ ਹੈ ਜੀ। ਇਹ ਹੋ ਗਿਆ। ਇਹ ਹੋਣ ਤੋਂ ਬਾਅਦ ਹੁਣ ਤੁਸੀਂ ਆਹ ਮਾਰਕਿੰਗ ਕਰ ਲਈ ਨਾ, ਮੈਂ ਸਮਝਿਓ ਚੰਗੀ ਤਰ੍ਹਾਂ। ਇਹ ਮਾਰਕਿੰਗ ਹੋ ਗਈ, ਇਸ ਤੋਂ ਰੱਖਿਓ ਹੁਣ ਇਸ ਤਰ੍ਹਾਂ। ਆ ਲਓ ਜੀ, ਇੱਥੋਂ ਰੱਖਣਾ ਇੰਚੀ ਟੇਪ, ਇੱਧਰ ਨੂੰ 12 ਇੰਚ ਦੀ ਮਾਰਕਿੰਗ ਇਸ ਤਰ੍ਹਾਂ ਕਰ ਲੈਣੀ ਹੈ। 13 ਦੀ ਕਰ ਲਿਓ ਜੀ, ਵੱਧ ਪਾ ਲਿਓ ਪਹੁੰਚਾ, ਦੋਨੇ ਪਾਸੇ ਇੱਕੋ ਜਿਹੀ ਮਾਰਕਿੰਗ ਹੋਊਗੀ, ਠੀਕ ਹੈ ਜੀ। ਆ ਲਓ, 13, 13 ਔਰ 13, ਠੀਕ ਹੈ ਜੀ। 13-13 ਇੰਚ ਦੀ ਮਾਰਕਿੰਗ ਇਸ ਤਰ੍ਹਾਂ ਹੋ ਗਈ, ਇਹਨੂੰ ਕੱਟ ਦਿਓ। ਆ ਲਓ ਜੀ, ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਹੋ ਗਿਆ ਨਾ, ਇਹਨੂੰ ਕਰ ਦਿਓ ਸਾਈਡ ਤੇ। ਹੁਣ ਲਿਆਓ ਇੱਧਰ ਨੂੰ ਰਸਕਾ ਕੇ ਕੱਪੜਾ, ਰਸਕਾ ਕੇ, ਕਿਉਂਕਿ ਮੇਰੇ ਟੇਬਲ ਤੇ ਵੀਰੇ ਕੱਪੜਾ ਸੈਟਿੰਗ ਨਹੀਂ ਆ ਰਹੀ ਸੀਗੀ ਇੱਧਰਲੇ ਪਾਸਿਓਂ। ਹੁਣ ਮੈਂ ਇੱਧਰਲੇ ਪਾਸਿਓਂ ਲੈ ਕੇ ਆਉਂਦੀ ਹਾਂ ਕਟਾਈ ਕਰਕੇ, ਜਾਂ ਇਹਨੂੰ ਇਸ ਤਰ੍ਹਾਂ ਫੋਲਡਿੰਗ ਵੀ ਕਰ ਸਕਦੇ ਹਾਂ। ਦੇਖੋ ਮਾਰਕਿੰਗ ਕੀਤੀ ਹੋਈ ਆ, ਇਸ ਤਰ੍ਹਾਂ ਝਣਕ ਦਿਆ ਕਰੋ ਕੱਪੜਾ, ਵਲ ਵਗੈਰਾ ਨਿਕਲ ਜਾਂਦਾ। ਆ ਲਓ ਜੀ, ਸਮਝ ਆ ਗਈ ਨਾ ਪ੍ਰੋਪਰ ਤੁਹਾਨੂੰ? ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ, ਤੇ ਆਪਣੀ ਵੀਡੀਓ ਚੱਲਦੀ ਵੀਰੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਕਰ ਦਿਓ, ਦੇਖੋ। ਆ ਲਓ ਜੀ, ਇਹ ਹੋ ਗਿਆ। ਇਹ ਹੋਣ ਤੋਂ ਬਾਅਦ ਹੁਣ ਆਪਾਂ ਬਾਟਮ ਦੀ ਕਟਾਈ ਰਹਿ ਗਈ ਇਹਨਾਂ ਦੀ। ਇੱਥੋਂ ਆਪਾਂ ਇਸ ਤਰ੍ਹਾਂ ਫੋਲਡਿੰਗ ਕਰਕੇ 1.5 ਇੰਚ ਦੀ ਜਿਹੜੀ ਕਾਟ ਹੈ ਇਹ 'ਚ ਪੈਣੀ ਆ, ਉਹ ਮੈਂ ਬਾਅਦ 'ਚ ਦੱਸਦੀ ਹਾਂ। ਪਹਿਲਾਂ ਤੁਸੀਂ ਹੁਣ ਬਾਟਮ ਦੀ ਕਟਾਈ ਦੇਖ ਲਓ। ਆ ਲਓ ਜੀ, ਆਪਣੇ ਕੋਲੇ ਆਹ ਕੱਪੜਾ ਰਹਿ ਗਿਆ। ਇਹ ਕੱਪੜੇ ਦੇ ਵਿੱਚੋਂ 37 ਇੰਚ ਇਸ ਤਰ੍ਹਾਂ ਫੋਲਡਿੰਗ ਕਰਕੇ ਦੇਖੋ ਪਹਿਲਾਂ ਇਸ ਤਰ੍ਹਾਂ। ਆ ਲਓ ਜੀ, ਡਬਲ ਫੋਲਡਿੰਗ ਹੋ ਜਾਊਗਾ। ਡਬਲ ਫੋਲਡਿੰਗ ਦੇ ਵਿੱਚ ਮੈਨੂੰ ਲੱਗਦਾ ਨਹੀਂ ਬਾਟਮ ਬਣੂਗੀ, ਇਹ ਆਸਣ ਵਾਲੀ ਬਾਟਮ ਬਣ ਕੇ ਰੈਡੀ ਹੋਊਗੀ। ਐਂਚੀ ਟੇਪ ਦੇ ਨਾਲ ਆਪਾਂ ਮਾਰਕਿੰਗ ਕਰ ਲੈਂਦੇ ਹਾਂ। ਮਾਰਕਿੰਗ ਇਹਦੀ ਘੱਟ ਹੋਊਗੀ, 33 ਇੰਚ ਨਹੀਂ ਹੋਊਗੀ ਜੀ, ਪਹੁੰਚੇ ਲਈ ਪੂਰਾ ਨਹੀਂ ਆਊਗਾ। ਦੇਖੋ ਦੇਖੋ ਜੀ, 31 ਇੰਚ ਹੀ ਹੈ ਹਨਾ। ਤੇ ਹੁਣ ਆਪਾਂ ਇਹਨੂੰ ਆਸਣ ਵਾਲੀ ਬਾਟਮ ਬਣਾ ਕੇ ਰੈਡੀ ਕਰ ਲਵਾਂਗੇ। ਕਿਸ ਤਰ੍ਹਾਂ ਕਰਾਂਗੇ, ਆ ਦੇਖੋ ਜੀ, ਇਸ ਤਰ੍ਹਾਂ ਵਿਛਾ ਲਿਓ ਜਿਵੇਂ ਆਪਣਾ ਘੇਰ ਲੋਟ ਕੱਪੜਾ ਵਿਛਿਆ ਹੋਇਆ, ਠੀਕ ਹੈ ਜੀ, ਉਸੇ ਤਰ੍ਹਾਂ ਵਿਛਾ ਲੈਣਾ। ਵਲ ਵਗੈਰਾ ਕੱਢਦੇ ਜਾਣਾ, ਚੰਗੀ ਤਰ੍ਹਾਂ ਵਿਛਾਉਂਦੇ ਜਾਣਾ, ਠੀਕ ਹੈ ਜੀ, ਇਸ ਤਰ੍ਹਾਂ।
ਇਸ ਤਰ੍ਹਾਂ ਵਿਛਾ ਲਿਓ, ਵਾਲ ਵਗੈਰਾ ਕੱਢ ਲਿਓ। ਵਾਲ ਵਗੈਰਾ ਕੱਢ ਕੇ ਚੰਗੀ ਤਰ੍ਹਾਂ ਵਿਛਾ ਲਿਓ। ਵਿਛ ਗਿਆ। ਵਿਛਣ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਇਹਦੀ ਲੈਂਥ ਲਾਉਂਗੇ। ਲਓ ਜੀ, ਇਧਰਲੀ ਸਾਈਡ ਤੋਂ ਲਾ ਲਿਓ, ਠੀਕ ਹੈ, 33 ਇੰਚ। ਇਸ ਤਰ੍ਹਾਂ 33 ਇੰਚ ਦੀ ਮਾਰਕਿੰਗ ਕਰ ਲੈਣੀ ਆ। ਕਰ ਲਿੱਤੀ। ਇੱਥੋਂ 2.5 ਇੰਚ ਦਾ ਜਾਂ 3 ਇੰਚ ਦੀ ਮਾਰਕਿੰਗ ਕੁੰਦੇ ਦੀ ਰੱਖ ਲੈਣੀ ਆ, ਠੀਕ ਹੈ। ਇਧਰੋਂ ਝੋਲੀ ਦਾ ਆਸਣ ਜਿਹੜਾ ਹੈਗਾ 15 ਇੰਚ ਲਾ ਲਿਓ। 15 ਇੰਚ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਆ, ਇੱਥੇ ਕੇਰਾਂ ਇਸ ਤਰ੍ਹਾਂ ਮੈਚਿੰਗ ਕਰ ਦੇਣੀ ਆ। ਦੇਖੋ ਜੀ, ਇਸ ਤਰ੍ਹਾਂ ਇਹ ਹੋ ਗਈ। ਇਹ ਹੋਣ ਤੋਂ ਬਾਅਦ ਕੱਪੜਾ ਇੱਧਰ ਨੂੰ ਰਸਕਾਉਂਗੇ ਔਰ ਕੱਪੜੇ ਦੀ ਨਾਪੀ ਕਰ ਲਓਗੇ ਇਸ ਤਰ੍ਹਾਂ, ਕਿੰਨਾ ਕੱਪੜਾ ਆਪਣੇ ਕੋਲੇ ਜਿਹੜਾ ਇੱਧਰ ਐਕਸਟਰਾ ਬਚਦਾ, ਆਸਣ ਲਈ ਬਚਦਾ ਜਾਂ ਨਾ ਬਚਦਾ, ਇਹ ਚੈੱਕ ਕਰ ਲੈਂਦੇ ਆ। ਠੀਕ ਹੈ ਜੀ, 15 ਇੰਚ ਇੱਧਰ ਆ ਗਿਆ ਤਾਂ ਆਪਣੇ ਕੋਲੇ ਐਕਸਟਰਾ ਜਿਹੜਾ ਕੱਪੜਾ ਇੰਨਾ ਹੀ ਰਹਿ ਗਿਆ, ਇੰਨਾ ਹੀ ਰਹਿ ਗਿਆ। ਇਹਦੇ ਵਿੱਚ ਆਸਣ ਵੀ ਨਹੀਂ ਪਊਗਾ, ਠੀਕ ਹੈ ਜੀ, ਆਸਣ ਨਹੀਂ ਪਊਗਾ। ਤਾਂ ਹੁਣ ਆਪਾਂ ਕੀ ਕਰਾਂਗੇ, ਆਸਣ ਨਹੀਂ ਪੈਣਾ ਇਹਦੇ ਵਿੱਚ, ਆਪਾਂ ਸਿੱਧੀ ਬਾਟਮ ਦੀ ਕਟਾਈ ਕਰ ਦਿੰਨੇ ਆ, ਠੀਕ ਹੈ ਜੀ। ਉਹ ਕਿਸ ਤਰ੍ਹਾਂ ਕਰਦੇ ਆ ਦੇਖੋ। ਪ੍ਰੋਪਰ ਹੁਣ ਤੁਹਾਨੂੰ ਦਿਖ ਰਿਹਾ ਹੋਊਗਾ ਹਨਾ। ਇੱਧਰ ਆਪਾਂ ਲੈਂਥ ਲਾ ਲਈ, ਲੈਂਥ ਦੀ ਮਾਰਕਿੰਗ ਕਰਕੇ 3 ਇੰਚ ਦਾ ਇਹ ਲਾ ਲਿਆ। ਇੱਥੇ ਹੁਣ ਆਪਾਂ 10 ਇੰਚ ਦੀ ਨਹੀਂ ਲਾਵਾਂਗੇ ਵੀਰੇ। ਹੁਣ ਆਪਾਂ ਇੱਥੇ ਜਿਹੜਾ ਘੱਟ ਕਰਕੇ ਹੌਲੀ ਬਾਟਮ ਬਣੂਗੀ ਇਹਨਾਂ ਦੀ, ਸਲਵਾਰ ਆ ਜਿਹੜੀ ਉਹ ਹੌਲੀ ਬਣ ਕੇ ਰੈਡੀ ਹੋਊਗੀ। 11 ਇੰਚ ਦੀ ਇਸ ਤਰ੍ਹਾਂ ਮਾਰਕਿੰਗ ਕਰ ਲਿਓ, ਠੀਕ ਹੈ। 11 ਇੰਚ ਦੀ ਮਾਰਕਿੰਗ ਇਸ ਤਰ੍ਹਾਂ ਕਰਨ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਮੈਚਿੰਗ ਕਰ ਲੈਣਾ, ਠੀਕ ਹੈ। 11 ਇੰਚ ਦੀ ਮਾਰਕਿੰਗ ਕਰ ਲਈ ਆਪਾਂ ਝੋਲੀ ਦੀ ਤੇ ਇਸ ਤਰ੍ਹਾਂ ਦੀ ਕਟਾਈ ਕਰ ਦੇਣੀ ਹੈ ਜੀ। 4 ਇੰਚ ਦੀ ਇਹਨਾਂ ਦੀ ਬੈਲਟ ਬਣ ਕੇ ਰੈਡੀ ਹੋ ਜੂਗੀ। ਆ ਲਓ ਜੀ, ਆ ਲਓ ਵੀਰੇ, ਇਸ ਤਰ੍ਹਾਂ ਕਟਾਈ ਹੋ ਜੂਗੀ, ਠੀਕ ਹੈ ਜੀ। ਇਹ ਹੋ ਗਈ। ਇਹ ਹੋਣ ਤੋਂ ਬਾਅਦ ਆ ਕੱਪੜਾ ਜਿਹੜਾ ਇਹਨੂੰ ਅੱਗੇ ਕਰਕੇ ਵਿਛਾ ਲਿਓ ਇਸ ਤਰ੍ਹਾਂ। ਆ ਲਓ ਜੀ, ਉਸੇ ਘੇਰ ਲੋਟ ਕੱਪੜਾ ਗਾ, ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ ਜੀ। ਇਸ ਤਰ੍ਹਾਂ ਹੋਣ ਤੋਂ ਬਾਅਦ ਇਹਨੂੰ ਉੱਪਰ ਰੱਖ ਲੈਣਾ। ਆ ਲਓ ਜੀ, ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ ਕੱਟ ਲਓ। ਇਸ ਤਰ੍ਹਾਂ ਕੱਟਣ ਤੋਂ ਬਾਅਦ ਇਧਰੋਂ ਆਪਾਂ ਜਿਹੜੀ ਲੈਂਥ ਆ ਲੰਬੇ ਲੋਟ, ਇਹ ਵੀ ਉਤਾਰ ਦੇਣੀ ਆ। ਉੱਪਰਲਾ ਕੱਪੜਾ ਆਪਣੀ ਬੈਲਟ ਦੇ ਕੰਮ ਆ ਜਾਊਗਾ ਵੀਰੇ, ਪੌਂਚਿਆਂ 'ਚ ਔਰ ਬੈਲਟ 'ਚ ਕੰਮ ਆ ਜਾਊਗਾ। ਸਲਵਾਰ ਇਹਨਾਂ ਦੀ ਹੌਲੀ ਬਣ ਕੇ ਹੀ ਰੈਡੀ ਹੋਊਗੀ। ਠੀਕ ਹੈ ਜੀ। ਆ ਲਓ ਜੀ, ਹੁਣ ਆ ਜਿਹੜੀ ਵਾਧ ਘਾਟ ਹੈ, ਇੱਥੋਂ ਕੁੰਦੇ ਨਾਲ ਕੁੰਦੇ ਜਿਹੜੇ ਆਪਾਂ ਮਿਲਾਏ ਆ, ਇਹਨੂੰ ਇਸ ਤਰ੍ਹਾਂ ਜਿੱਥੋਂ ਤੱਕ ਇਹ ਪੂਰਾ ਆਉਂਦਾ ਸੀ ਉੱਥੋਂ ਤੱਕ ਕੱਟ ਦਿੱਤਾ। ਆ ਜਿਹੜਾ ਐਕਸਟਰਾ ਕਾਟ ਥੋੜੀ ਜਿਹੀ ਉਹ ਆ ਗਈ, ਇਹਨੂੰ ਕੱਢ ਦਿਓ ਕੱਪੜੇ ਨੂੰ। ਨਹੀਂ ਤੁਹਾਨੂੰ ਜਦੋਂ ਤੁਸੀਂ ਪੌਂਚੇ ਬਣਾ ਕੇ ਸੀਨ ਲਗਾਓਗੇ ਉਦੋਂ ਪ੍ਰੋਬਲਮ ਆਊਗੀ ਵੀਰੇ ਇਹ ਚੀਜ਼ ਦੀ। ਠੀਕ ਹੈ ਜੀ। ਆ ਲਓ, ਇਸ ਤਰ੍ਹਾਂ ਹੋ ਗਿਆ ਇਹ ਆਪਣਾ ਬਾਟਮ ਬਣ ਕੇ ਰੈਡੀ ਹੋ ਗਈ। ਆ ਲਓ ਜੀ, ਹੁਣ ਇਹਦੇ ਵਿੱਚ ਮੈਂ ਕਾਟ ਵੀ ਤੁਹਾਨੂੰ ਸਮਝਾ ਦਿੰਦੀ ਹਾਂ ਕਿੱਥੇ ਪਾਉਣੀ ਆ। ਦੇਖੋ ਆਪਣੇ ਚਾਰੇ ਕੁੰਦੇ ਆ, ਆਹ ਆਪਣੇ ਦੋਨੇ ਪੌਂਚੇ ਆ, ਪੌਂਚਿਆਂ ਨੂੰ ਇਸ ਤਰ੍ਹਾਂ ਫੋਲਡਿੰਗ ਕਰਕੇ ਆਪਾਂ ਵਿਛਾ ਲਿਆ ਜੀ। ਆ ਲਓ, ਇਸ ਤਰ੍ਹਾਂ ਵਿਛਾ ਲਿਆ। ਠੀਕ ਹੈ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਇੱਥੇ ਕਾਟ ਪਾਉਣੀ ਆ ਵੀਰੇ। ਕਾਟ ਕਿੱਥੇ ਪੈਣੀ ਆ? ਇੱਥੇ ਪੈਣੀ ਆ। ਆ ਲਓ ਜੀ, ਕਿੱਥੇ ਕਾਟ ਪੈਣੀ ਆ? ਇੱਥੇ ਪੈਣੀ ਆ। ਇੱਥੇ ਕਿੰਨੀ ਪੈਣੀ ਆ? 1.5 ਇੰਚ ਦੀ। ਠੀਕ ਹੈ ਜੀ। ਇਸ ਤਰ੍ਹਾਂ ਨਾਪੋਗੇ ਇੱਥੋਂ ਪੌਂਚੇ ਤੋਂ ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਲੈ ਕੇ ਆਉਂਗੇ ਇੱਧਰ। ਓਕੇ ਜੀ, ਇਸ ਤਰ੍ਹਾਂ ਲੈ ਆਏ। ਹੁਣ ਇਹਦੀ ਕਾਟ ਪਾ ਦੂੰਗੀ ਇੱਥੋਂ। ਆ ਲਓ, ਇਹ ਹੋ ਗਿਆ। ਠੀਕ ਹੈ। ਆ 1.5 ਇੰਚ ਦੀ ਕਾਟ ਜਿਹੜੀ ਕਢਾਈ ਵਾਲੇ ਪੌਂਚੇ ਹੋਣ ਨਾ ਵਾਲੇ, ਇਹਨਾਂ 'ਚ ਪਾਇਆ ਕਰੋ, ਨਹੀਂ ਤੁਹਾਡੇ ਬੁਕਰਮ ਦੇ ਉੱਪਰ ਝੋਲ ਜੀ ਬਣਦੀ ਰਹਿੰਦੀ ਆ। ਠੀਕ ਹੈ। ਹੁਣ ਇਹਨਾਂ ਦੀ ਜਿਹੜੀ ਹੈਗੀ ਆ ਬੈਲਟ ਤਿਆਰ ਆ, ਬੈਲਟ ਭੈਣ ਦੇ ਹੈਗੀ ਆ 22 ਇੰਚ ਤਿਆਰ। ਇਸ ਤਰ੍ਹਾਂ ਫੋਲਡਿੰਗ ਕਰ ਲਿਓ। ਆ ਲਓ ਜੀ, ਠੀਕ ਹੈ ਜੀ। ਇਹਦੀ ਚੌੜਾਈ ਦੇਖ ਲਓ ਹੁਣ। ਆ ਲਓ, ਚੌੜਾਈ 6.5 ਹੈਗੀ ਆ। ਠੀਕ ਹੈ। ਇਸ ਤਰ੍ਹਾਂ ਲੰਬਾਈ ਲਾ ਲਓ, ਲੰਬਾਈ ਦਾ 24 ਇੰਚ ਕੱਟ ਲਿਓ। ਠੀਕ ਹੈ ਜੀ। 2 ਇੰਚ ਐਕਸਟਰਾ ਚਾਹੀਦਾ, ਦੋਨੇ ਦੋਨੇ ਪਾਸੇ ਸੀਨ ਲਾਉਂਗੇ ਤੁਸੀਂ ਉਹਦੇ ਲਈ। ਆ ਲਓ ਜੀ, ਹੁਣ ਇੱਥੋਂ ਕੱਟ ਦਿਓ। ਆ ਲਓ ਜੀ, ਇਸ ਤਰ੍ਹਾਂ ਬਣ ਕੇ ਆਪਣੀ ਆ ਦੇਖੋ ਆ ਬੈਲਟ ਹੋ ਗਈ, ਪੌਂਚੇ ਹੋ ਗਏ ਔਰ ਕੁੰਦੇ ਹੋ ਗਏ। ਠੀਕ ਹੈ। ਇਹ ਆਪਣੀ ਬਾਟਮ ਕਟਾਈ ਹੋ ਕੇ ਰੈਡੀ ਹੋ ਗਈ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਵੀਰੇ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।